ਰੂਮ ਦੇ ਵਿੱਚ ਭਈਆ ਆਇਆ ਤੇ ਇਹਨੂੰ ਲੈ ਗਿਆ ਮੂੰਹ ਘੁੱਟ ਕੇ ਕਬਰਾਂ ਦੇ ਵਿੱਚ। ਕਹਿੰਦਾ ਮੰਮੀ ਮੇਰੀ ਨਿੱਕਰ ਨੁੱਕਰ ਲਾਈ ਇਹਨੇ।
ਭਾਜੀ ਭਾਜੀ ਅੰਦਰੋਂ ਕਮਰੇ ਵਿੱਚੋਂ।
ਉਹ ਜਿਹੜਾ ਕੋਈ ਸਹੀ ਆ, ਅਸੀਂ ਅਸੀਂ ਇਹ ਤਾਂ ਨਹੀਂ ਕਿਹਾ ਤੈਨੂੰ।
ਮੈਨੂੰ ਕਹਿੰਦਾ ਸੀ ਮੈਂ ਤੈਨੂੰ ਠੋਕ ਦੇਣਾ। ਉਹ ਤੇ ਆ ਭੈ ਬਾਜਾਂ ਮਾਰਦਾ, ਭੂਆ ਬਚਾ, ਭੂਆ ਬਚਾ। ਭੈਣ ਗਈ, ਉਹਨੇ ਜਾ ਕੇ ਬਚਾਇਆ।
ਆ ਬੀਬੀ ਨੇ, ਉਹ ਜਿਹੜੀ ਬੀਬੀ ਖੜੀ ਆ, ਉਹਨੇ ਛਡਾਇਆ।
ਮੁੰਡਾ ਵੀ ਹੈਂਡੀਕੈਪ ਆ, ਮੈਂ ਵੀ ਹੈਂਡੀਕੈਪ ਆ। ਹਾਂਜੀ, ਬਹੁਤ ਥਾਂ ਤੇ ਕਹਿੰਦੇ ਇਹਦੇ ਛਿੱਤਰ ਪਏ, ਇਹਦੇ ਬਹੁਤ ਛਿੱਤਰ ਛੁੱਤਰ ਪੈਂਦੇ ਆ, ਪਰ ਇਹ ਸੁਧਰਦਾ ਨਹੀਂ ਹੈਗਾ।
ਬਿਨਾਂ ਵੈਰੀਫਿਕੇਸ਼ਨ ਕੀਤੇ ਤੋਂ ਉਸ ਬੰਦੇ ਨੂੰ ਰੱਖ ਲੈਂਦੇ ਆ ਵੀ ਇਹ ਪਿੱਛੋਂ ਕਿੱਥੋਂ ਆਇਆ, ਕਿੱਦਾਂ ਆਇਆ।
ਜੇ ਹਰਵੀਰ ਵਾਂਗੂ ਇਦਾਂ ਹੀ ਹੋ ਜਾਂਦਾ ਤਾਂ ਫੇਰ ਦੱਸੋ ਕੀ ਕਰਦੇ?
ਅਸੀਂ ਹੁਣ ਕ੍ਰਿਮੀਨਲ ਬੰਦੇ ਜਿਹੜੇ ਆ ਬਾਹਰੋਂ ਆਣ ਕੇ ਜਿਹੜੇ ਕ੍ਰਿਮੀਨਲ ਕੰਮ ਕਰਦੇ ਆ, ਉਹਨਾਂ ਦਾ ਅਸੀਂ ਵਿਰੋਧ ਕਰਦੇ ਆ।
ਅਸੀਂ ਪੰਦਰਾਂ ਦਿਨ ਪਹਿਲਾਂ ਹਦਾਇਤ ਦੇ ਕੇ ਗਏ ਹਾਂ ਇਹੋ।
ਸਾਹਮਣੇ ਕੁਆਟਰ ਤੋਂ ਚੱਕ ਕੇ ਲੈ ਗਿਆ ਬੰਦਾ ਇਹ, ਮੂੰਹ ਵੱਲ ਘੁੱਟ ਕੇ, ਮੂੰਹ ਘੁੱਟ ਕੇ ਲੈ ਕੇ ਗਿਆ ਤੇ ਲਿਜਾ ਕੇ ਉਹਨਾਂ ਇਹਨੇ ਉਹਦੇ ਕੱਪੜੇ ਉਤਾਰੇ ਹੋਏ ਸੀਗੇ ਤੇ ਉਹ ਮੁੰਡਾ ਚੀਕਾਂ ਮਾਰਦਾ ਸੀ, ਜਦ ਤੱਕ ਕਿ ਨਾਲ ਦੀ ਗੁਆਂਢਣ ਨੇ ਦੇਖਿਆ, ਉੱਪਰੋਂ ਦੇਖਿਆ ਉਹਨੇ ਤੇ ਜਾ ਕੇ ਬਚਾਇਆ ਬੱਚੇ ਨੂੰ।
ਮੂੰਹ ਮੂੰਹ ਕੁੱਟਿਆ ਸੀ। ਉਹ ਉੱਪਰ ਸੀਗੀ, ਉੱਪਰੋਂ ਦੇਖਿਆ ਉਹਨੇ।
ਭਾਜੀ ਅੰਦਰੋਂ ਲੈ
ਪੰਜਾਬੀ ਨੂੰ ਅਸੀਂ ਰੱਖਣਾ, ਪੰਜਾਬੀ ਨੂੰ ਰੱਖੋ।
ਮੈਂ ਤੇ।
ਬਾਹਰੋਂ ਚੱਕ ਕੇ ਲੈ ਕੇ ਗਿਆ, ਕਿਤੋਂ ਵੀ ਚੱਕ ਕੇ ਲੈ ਗਿਆ।